ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ 'ਚ। ਤੇ ਇਹ ਵੀਡੀਓ ਮਤਲਬ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀਆਂ ਵਿੱਚ ਜੋ ਜ਼ਮੀਨਾਂ ਵਿਕਾਊ ਆ, ਉਹਨਾਂ ਨੂੰ ਲੈ ਕੇ ਹੈ। ਤੇ ਜੇ ਖਰੀਦਣਾ ਚਾਹੁੰਦਾ ਕੋਈ ਤਾਂ ਥੱਲੇ ਨੰਬਰ ਚੱਲੀ ਜਾਂਦਾ, ਤੁਸੀਂ ਫੋਨ ਕਰ ਸਕਦੇ ਹੋ। ਤੇ ਜੇ ਆਪਾਂ ਗੱਲ ਕਰੀਏ ਮਤਲਬ ਅਬੋਹਰ ਸਾਈਡ ਦੀ, ਉੱਥੇ ਇੱਕ 80 ਕਿੱਲਿਆਂ ਦਾ ਟੱਕ ਹੈ, ਜਿਹਦੇ ਵਿੱਚ 40 ਕਿੱਲਿਆਂ 'ਚ ਤਾਂ ਬਾਗ ਹੈ ਤੇ 40 ਕਿੱਲਿਆਂ ਦੇ ਵਿੱਚ ਜਿਹੜਾ ਹੈਗਾ ਜੀ ਝੋਨਾ ਹੁੰਦਾ ਹੈ। ਤੇ ਨਹਿਰੀ ਪਾਣੀ ਲੱਗਦਾ ਵਧੀਆ, ਛੋਟੀ ਨਹਿਰ ਜਾਂਦੀ ਹੈ ਕੋਲ ਦੀ ਤੇ ਦੋ ਮੋਟਰਾਂ। ਬਾਕੀ ਜੇ ਕਿਸੇ ਨੇ ਪੂਰੀ ਕੋਈ ਹੋਰ ਜਾਣਕਾਰੀ ਲੈਣੀ ਹੈ ਜਾਂ ਦੇਖਣਾ ਹੈ ਟੱਕ, ਤਾਂ ਆਪਾਂ ਉਹ ਵੀ ਦਿਖਾ ਦਾਂਗੇ ਤੇ ਹੋਰ ਸਾਈਡ। ਤੇ ਬਾਕੀ ਤੁਸੀਂ ਇਸ ਨੰਬਰ ਤੇ ਫੋਨ ਕਰ ਲਿਓ। ਹੁਣ ਆਪਾਂ ਗੱਲ ਕਰਦੇ ਹਾਂ ਜੀ ਦੂਸਰੀ property ਦੀ, ਜਿਹੜੀ ਸ਼ਹਿਰੀ property ਹੈ, ਮਲੋਟ ਤਹਿਸੀਲ ਦੇ ਕੋਲੇ ਹੈ, 20 ਕਿੱਲਿਆਂ ਟੱਕ ਹੈ ਤੇ ਜਿਹਦਾ ਫਰੰਟ ਹੈਗਾ 1.5 ਕਿੱਲੇ ਦਾ। ਤੇ ਜੇ ਕਿਸੇ ਨੂੰ ਮਤਲਬ ਜ਼ਰੂਰਤ ਹੋਵੇ ਤਾਂ ਤੁਸੀਂ ਫੋਨ ਜ਼ਰੂਰ ਕਰ ਲਿਓ। ਤੇ ਬਾਕੀ ਉਹ property ਬਹੁਤ ਵਧੀਆ ਜਿੰਨੇ ਵੀ ਕਹਿ ਦਈਏ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਾ ਕੇ ਤੁਹਾਡਾ ਬਹੁਤ ਫਾਇਦਾ ਵੀ ਕਰੂਗੀ। ਅੱਛਾ ਜੀ, ਜੇ ਕਿਸੇ ਨੇ ਮਤਲਬ ਲੰਬੀ ਹਲਕੇ 'ਚ ਕੋਈ property ਲੈਣੀ ਹੈ, ਭਾਵੇਂ ਕਿਸੇ ਨੇ 5 ਏਕੜ ਲੈਣੇ ਹੈ ਜਾਂ ਕਿਸੇ ਨੇ 11 ਏਕੜ ਦਾ ਟੱਕ ਲੈਣਾ ਹੈ ਜਾਂ ਕਿਸੇ ਨੇ 40 ਵੀ ਲੈਣਾ ਜਾਂ 60 ਵੀ ਲੈਣਾ, ਤਾਂ ਉਹ ਵੀ ਕੰਟੈਕਟ ਕਰ ਸਕਦਾ ਹੈ। ਜੇ ਕਿਸੇ ਨੇ ਨਿਆਈ 'ਚ ਲੈਣੀ ਹੈ ਪੈਲੀ, ਸਭ ਕੁਝ ਹੈਗਾ ਤੇ ਤੁਸੀਂ ਫੋਨ ਕਰਿਓ। ਵਧੀਆ ਨਹਿਰੀ ਪਾਣੀ ਲੱਗਦਾ, ਚੰਗੀਆਂ ਮੋਟਰਾਂ, ਬਹੁਤ ਵਧੀਆ ਜਿਹੜੀ ਜ਼ਮੀਨ ਹੈ ਤੁਹਾਨੂੰ ਮਿਲੂਗੀ। ਬਾਕੀ ਥੱਲੇ ਨੰਬਰ ਚੱਲੀ ਜਾਂਦਾ, ਕੋਈ ਹੋਰ ਜਾਣਕਾਰੀ ਲੈਣੀ ਹੈ ਤੇ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜੋ ਆਪਣਾ ਭਰਾ ਖਰੀਦਣਾ ਚਾਹੁੰਦਾ ਹੈ, ਉਹਨੂੰ ਸਹੀ property ਮਿਲ ਜੇ ਤੇ ਬਹੁਤ ਵਧੀਆ property ਮਿਲ ਜੇ। ਤੇ ਬਾਕੀ ਜੋ ਵਾਅਦਾ ਕਰਿਆ ਜਾਊਗਾ ਤੇ ਉਸ ਤੇ ਖਰੇ ਵੀ ਉਤਰਾਂਗੇ। ਬਾਕੀ ਠੀਕ ਹੈ ਜੀ, ਮਿਲਦੇ ਆ ਕਿਸੇ ਦਿਨ ਹੋਰ ਵੀਡੀਓ ਨਾਲ। ਰੱਬ ਰਾਖਾ।